ਓਮ ਸ਼ਾਂਤੀ। ਅੱਜ ਸੁਣਦੇ ਹਾਂ ਦੋ June ਦੋ ਹਜ਼ਾਰ ਚੌਵੀ ਦੇ ਬਾਬਾ ਦੇ ਅਵਿਅਕਤ ਮਹਾਵਾਕ ਰਿਵਾਈਜ਼ ਕੋਰਸ ਦੀ ਮੁਰਲੀ ਹੈ ਅਠਾਰਾਂ ਜਨਵਰੀ ਦੋ ਹਜ਼ਾਰ ਦੀ। ਮੁਰਲੀ ਦਾ ਸਾਰ ਹੈ ਬ੍ਰਹਮਾ ਬਾਪ ਸਮਾਨ ਤਿਆਗ ਤਪੱਸਿਆ ਸੇਵਾ ਦਾ ਵਾਈਬ੍ਰੇਸ਼ਨ ਵਿਸ਼ਵ ਵਿੱਚ ਫੈਲਾਓ। ਬ੍ਰਹਮਾ ਬਾਪ ਸਮਾਨ ਤਿਆਗ ਤਪੱਸਿਆ ਸੇਵਾ ਦਾ ਵਾਈਬ੍ਰੇਸ਼ਨ ਵਿਸ਼ਵ ਵਿੱਚ ਫੈਲਾਓ। ਅੱਜ ਸਮਰਥ ਬਾਪ ਦਾਦਾ ਆਪਣੇ ਸਮਰਥ ਬੱਚਿਆਂ ਨੂੰ ਵੇਖ ਰਹੇ ਨੇ। ਅੱਜ ਦਾ ਦਿਨ ਸਮ੍ਰਿਤੀ ਦਿਵਸ ਸੋ ਸਮਰਥੀ ਦਿਵਸ ਹੈ। ਅੱਜ ਦਾ ਦਿਨ ਬੱਚਿਆਂ ਨੂੰ ਸਰਵ ਸ਼ਕਤੀਆਂ ਵਿਲ ਵਿੱਚ ਦੇਣ ਦਾ ਦਿਨ ਹੈ। ਦੁਨੀਆ ਵਿੱਚ ਅਨੇਕ ਪ੍ਰਕਾਰ ਦੀ ਵਿਲ ਹੁੰਦੀ ਹੈ, ਲੇਕਿਨ ਬ੍ਰਹਮਾ ਬਾਪ ਨੇ ਬਾਪ ਤੋਂ ਪ੍ਰਾਪਤ ਹੋਈਆਂ, ਸ਼ਿਵ ਬਾਪ ਤੋਂ ਪ੍ਰਾਪਤ ਹੋਈਆਂ ਸਰਵ ਸ਼ਕਤੀਆਂ ਦੀ ਵਿਲ ਬੱਚਿਆਂ ਨੂੰ ਕੀਤੀ। ਅਜਿਹੀ ਅਲੌਕਿਕ ਵਿਲ ਹੋਰ ਕੋਈ ਕਰ ਨਹੀਂ ਸਕਦੇ। ਬਾਪ ਨੇ, ਸ਼ਿਵ ਬਾਪ ਨੇ ਬ੍ਰਹਮਾ ਨੂੰ ਨਿਮਿਤ ਬਣਾਇਆ ਤੇ ਬ੍ਰਹਮਾ ਬਾਪ ਨੇ ਬੱਚਿਆਂ ਨੂੰ ਨਿਮਿਤ ਬਣਾਇਆ। ਬ੍ਰਹਮਾ ਬਾਪ ਨੇ ਇਹ ਵਿਲ ਬੱਚਿਆਂ ਨੂੰ ਨਿਮਿਤ ਭਵ ਦਾ ਵਰਦਾਨ ਦੇ ਕੇ ਵਿਲ ਦੇ ਦਿੱਤੀ। ਇਹ ਵਿਲ ਬੱਚਿਆਂ ਵਿੱਚ ਸਹਿਜ ਪਾਵਰਸ ਦੀ, ਸ਼ਕਤੀਆਂ ਦੀ ਅਨੁਭੂਤੀ ਕਰਾਉਂਦੀ ਰਹਿੰਦੀ ਹੈ। ਇੱਕ ਹੈ ਆਪਣੇ ਪੁਰਸ਼ਾਰਥ ਦੀ ਪਾਵਰ ਔਰ ਇਹ ਹੈ ਪਰਮਾਤਮ ਵਿਲ ਦੁਆਰਾ ਪਾਵਰਸ ਦੀ ਪ੍ਰਾਪਤੀ। ਇਹ ਪ੍ਰਭੂ ਦੇਨ ਹੈ, ਪ੍ਰਭੂ ਵਰਦਾਨ ਹੈ। ਇਹ ਪ੍ਰਭੂ ਵਰਦਾਨ ਚਲਾ ਰਿਹਾ ਹੈ। ਵਰਦਾਨ ਵਿੱਚ ਪੁਰਸ਼ਾਰਥ ਦੀ ਮਿਹਨਤ ਨਹੀਂ, ਇਸ ਲਈ ਸਹਿਜ ਸਵਤਹ ਨਿਮਿਤ ਬਣਾ ਕੇ ਚਲਾਉਂਦੇ ਰਹਿੰਦੇ ਨੇ। ਸਾਹਮਣੇ ਥੋੜੇ ਨੇ, ਲੇਕਿਨ ਬਾਪ ਦਾਦਾ ਵਿਸ਼ੇਸ਼ ਬ੍ਰਹਮਾ ਬਾਪ ਦੁਆਰਾ ਵਿਸ਼ੇਸ਼ ਬੱਚਿਆਂ ਨੂੰ ਇਹ ਵਿਲ ਪ੍ਰਾਪਤ ਹੋਈ ਹੈ। ਬਾਪ ਦਾਦਾ ਨੇ ਦੇਖਿਆ ਜਿਨ੍ਹਾਂ ਬੱਚਿਆਂ ਨੇ ਬਾਪ ਦੀ ਵਿਲ ਨੂੰ, ਉਹਨਾਂ ਬੱਚਿਆਂ ਨੇ ਯਾਨੀ ਆਦਿ ਰਤਨਾਂ ਨੇ, ਸੇਵਾ ਦੇ ਨਿਮਿਤ ਬੱਚਿਆਂ ਨੇ ਉਸ ਪ੍ਰਾਪਤ ਵਿਲ ਨੂੰ ਚੰਗੀ ਤਰ੍ਹਾਂ ਕਾਰਜ ਵਿੱਚ ਲਗਾਇਆ। ਉਸ ਵਿਲ ਦੇ ਕਾਰਨ ਅੱਜ ਇਹ ਬ੍ਰਾਹਮਣ ਪਰਿਵਾਰ ਦਿਨ ਪ੍ਰਤੀ ਦਿਨ ਵੱਧਦਾ ਹੀ ਜਾਂਦਾ ਹੈ। ਬੱਚਿਆਂ ਦੀ ਵਿਸ਼ੇਸ਼ਤਾ ਦੇ ਕਾਰਨ ਇਹ ਵਿਰਧੀ ਹੋਣੀ ਸੀ ਤੇ ਹੋ ਰਹੀ ਹੈ। ਬਾਪ ਦਾਦਾ ਨੇ ਦੇਖਿਆ ਨਿਮਿਤ ਬਣੇ ਹੋਏ ਤੇ ਸਾਥ ਦੇਣ ਵਾਲੇ ਦੋਨੋਂ ਪ੍ਰਕਾਰ ਦੇ ਬੱਚਿਆਂ ਦੀਆਂ ਦੋ ਵਿਸ਼ੇਸ਼ਤਾਵਾਂ ਬਹੁਤ ਅੱਛੀਆਂ ਰਹੀਆਂ। ਪਹਿਲੀ ਵਿਸ਼ੇਸ਼ਤਾ, ਚਾਹੇ ਸਥਾਪਨਾ ਦੇ ਆਦਿ ਰਤਨ ਚਾਹੇ ਸੇਵਾ ਦੇ ਰਤਨ, ਦੋਵਾਂ ਵਿੱਚ ਸੰਗਠਨ ਦੀ ਯੂਨਿਟੀ ਬਹੁਤ ਬਹੁਤ ਚੰਗੀ ਰਹੀ। ਕਿਸੇ ਵਿੱਚ ਵੀ ਕਿਉਂ, ਕਿਆ, ਕਿਵੇਂ ਸੰਕਲਪ ਨਹੀਂ ਆਇਆ। ਦੂਜੀ ਵਿਸ਼ੇਸ਼ਤਾ, ਇੱਕ ਨੇ ਕਿਹਾ ਦੂਜੇ ਨੇ ਮੰਨਿਆ। ਇਹ ਐਕਸਟਰਾ ਪਾਵਰ ਦੇ ਵਿਲ ਦੇ ਵਾਯੂਮੰਡਲ ਵਿੱਚ ਵਿਸ਼ੇਸ਼ਤਾ ਰਹੀ।
ਇਸ ਲਈ ਸਰਵ ਨਿਮਿਤ ਬਣੀ ਹੋਈ ਆਤਮਾਵਾਂ ਨੂੰ ਬਾਬਾ ਹੀ ਬਾਬਾ ਦਿਖਾਈ ਦਿੰਦਾ ਰਿਹਾ। ਬਾਪ ਦਾਦਾ ਅਜਿਹੇ ਸਮੇਂ ਤੇ ਨਿਮਿਤ ਬਣੇ ਹੋਏ ਬੱਚਿਆਂ ਨੂੰ ਦਿਲ ਤੋਂ ਪਿਆਰ ਦੇ ਰਹੇ ਨੇ। ਬਾਪ ਦੀ ਕਮਾਲ ਹੈ ਹੀ, ਲੇਕਿਨ ਬੱਚਿਆਂ ਦੀ ਕਮਾਲ ਵੀ ਘੱਟ ਨਹੀਂ। ਜੇਕਰ ਉਸ ਸਮੇਂ ਦਾ ਸੰਗਠਨ ਯੂਨਿਟੀ, ਅਸੀਂ ਸਭ ਇੱਕ ਹਾਂ, ਉਹੀ ਆਵਾਜ਼ ਅੱਜ ਸੇਵਾ ਨੂੰ ਵਧਾ ਰਹੀ ਹੈ। ਕਿਉਂ? ਨਿਮਿਤ ਬਣੀਆਂ ਹੋਈਆਂ ਆਤਮਾਵਾਂ ਦਾ ਫਾਊਂਡੇਸ਼ਨ ਪੱਕਾ ਰਿਹਾ। ਬਾਪ ਦਾਦਾ ਵੀ ਅੱਜ ਦੇ ਦਿਨ ਬੱਚਿਆਂ ਦੀ ਕਮਾਲ ਨੂੰ ਗਾ ਰਹੇ ਸੀ। ਬੱਚਿਆਂ ਨੇ ਚਾਰੋਂ ਓਰ ਪਿਆਰ ਦੀਆਂ ਮਾਲਾਵਾਂ ਪਹਿਨਾਈਆਂ। ਬਾਪ ਨੇ ਵੀ ਬੱਚਿਆਂ ਦੀ ਕਮਾਲ ਦੇ ਗੁਣਗਾਨ ਕੀਤੇ। ਐਨਾ ਸਮੇਂ ਚੱਲਣਾ ਹੈ ਇਹ ਸੋਚਿਆ ਸੀ। ਕਿੰਨਾ ਸਮਾਂ ਹੋ ਗਿਆ, ਸਭ ਦੇ ਮੁਖ ਤੋਂ ਦਿਲ ਤੋਂ ਇਹੀ ਨਿਕਲਦਾ, ਹੁਣ ਚੱਲਣਾ ਹੈ, ਹੁਣ ਚੱਲਣਾ ਹੈ। ਲੇਕਿਨ ਬਾਪ ਦਾਦਾ ਜਾਣਦੇ ਸੀ ਕਿ ਹਾਲੇ ਅਵਿਅਕਤ ਰੂਪ ਦੀ ਸੇਵਾ ਹੋਣੀ ਹੈ। ਸਾਕਾਰ ਵਿੱਚ ਐਨਾ ਵੱਡਾ ਹਾਲ ਬਣਾਇਆ ਸੀ ਕਿ ਬਾਬਾ ਦੇ ਅਤੀ ਲਾਡਲੇ ਡਬਲ ਵਿਦੇਸ਼ੀ ਆਏ ਸੀ ਕਿ ਡਬਲ ਵਿਦੇਸ਼ੀਆਂ ਦਾ ਵੀ ਅਵਿਅਕਤ ਪਾਲਣਾ ਦੁਆਰਾ ਅਲੌਕਿਕ ਜਨਮ ਹੋਣਾ ਹੀ ਸੀ। ਐਨੇ ਸਭ ਬੱਚਿਆਂ ਨੂੰ ਹੁਣ ਆਣਾ ਹੀ ਸੀ। ਇਸ ਲਈ ਬ੍ਰਹਮਾ ਬਾਪ ਨੂੰ ਵੀ ਆਪਣਾ ਸਾਕਾਰ ਸਰੀਰ ਛੋੜਨਾ ਪਿਆ। ਡਬਲ ਵਿਦੇਸ਼ੀਆਂ ਨੂੰ ਨਸ਼ਾ ਹੈ ਕਿ ਅਸੀਂ ਅਵਿਅਕਤ ਪਾਲਣਾ ਦੇ ਪਾਤਰ ਹਾਂ। ਬ੍ਰਹਮਾ ਬਾਪ ਦਾ ਤਿਆਗ ਡਰਾਮਾ ਵਿੱਚ ਵਿਸ਼ੇਸ਼ ਨੋਂਦਿਆ ਹੋਇਆ ਹੈ। ਆਦਿ ਤੋਂ ਬ੍ਰਹਮਾ ਬਾਪ ਦਾ ਤਿਆਗ ਤੁਸੀਂ ਬੱਚਿਆਂ ਦਾ ਭਾਗਯ ਨੋਂਦਿਆ ਹੋਇਆ ਹੈ। ਸਭ ਤੋਂ ਨੰਬਰ ਇੱਕ ਤਿਆਗ ਦਾ ਐਗਜ਼ਾਮਪਲ ਬ੍ਰਹਮਾ ਬਾਪ ਬਣਿਆ। ਤਿਆਗ ਉਸ ਨੂੰ ਕਿਹਾ ਜਾਂਦਾ ਜੋ ਸਭ ਕੁਝ ਪ੍ਰਾਪਤ ਹੁੰਦੇ ਵੀ ਤਿਆਗ ਕਰੇ। ਸਮੇਂ ਅਨੁਸਾਰ, ਸਮੱਸਿਆਵਾਂ ਅਨੁਸਾਰ ਤਿਆਗ ਸ੍ਰੇਸ਼ਟ ਤਿਆਗ ਨਹੀਂ ਹੈ। ਸ਼ੁਰੂ ਤੋਂ ਦੇਖੋ, ਤਨ ਮਨ ਧਨ ਸੰਬੰਧ ਸਰਵ ਪ੍ਰਾਪਤੀ ਹੁੰਦੇ ਹੋਏ ਵੀ ਤਿਆਗ ਕੀਤਾ, ਸਰੀਰ ਦਾ ਵੀ ਤਿਆਗ ਕੀਤਾ, ਸਭ ਸਾਧਨ ਹੁੰਦੇ ਹੋਏ ਵੀ ਖੁਦ ਪੁਰਾਣੇ ਵਿੱਚ ਰਹੇ। ਸਾਧਨਾ ਦੀ ਸ਼ੁਰੂਆਤ ਤਾਂ ਹੋ ਗਈ ਸੀ, ਹੁੰਦੇ ਹੋਏ ਵੀ ਸਾਧਨਾ ਵਿੱਚ ਤਪੱਸਿਆ ਵਿੱਚ ਅਟਲ ਰਹੇ। ਇਹ ਬ੍ਰਹਮਾ ਬਾਪ ਦੀ ਤਪੱਸਿਆ ਤੁਸੀਂ ਸਭ ਬੱਚਿਆਂ ਦਾ ਭਾਗਯ ਬਣਾ ਕੇ ਗਈ। ਡਰਾਮਾ ਅਨੁਸਾਰ ਅਜਿਹੀ ਤਿਆਗ ਦਾ ਐਗਜ਼ਾਮਪਲ ਰੂਪ ਵਿੱਚ ਬ੍ਰਹਮਾ ਹੀ ਬਣਿਆ। ਐਸੇ ਤਿਆਗ ਨੇ ਸੰਕਲਪ ਸ਼ਕਤੀ ਦੀ ਸੇਵਾ ਦਾ ਵਿਸ਼ੇਸ਼ ਪਾਠ ਵਜਾਇਆ। ਜੋ ਨਵੇਂ-ਨਵੇਂ ਬੱਚੇ ਸੰਕਲਪ ਸ਼ਕਤੀ ਤੋਂ ਫਾਸਟ ਵਿਰਧੀ ਨੂੰ ਪ੍ਰਾਪਤ ਕਰ ਰਹੇ ਨੇ, ਤਾਂ ਸੁਣਿਆ ਬ੍ਰਹਮਾ ਦੇ ਤਿਆਗ ਦੀ ਕਹਾਣੀ। ਬ੍ਰਹਮਾ ਦੀ ਤਪੱਸਿਆ ਦਾ ਫਲ ਤੁਸੀਂ ਬੱਚਿਆਂ ਨੂੰ ਮਿਲ ਰਿਹਾ ਹੈ। ਤਪੱਸਿਆ ਦਾ ਪ੍ਰਭਾਵ ਇਸ ਮਧੂਬਨ ਭੂਮੀ ਵਿੱਚ ਸਮਾਇਆ ਹੋਇਆ ਹੈ। ਨਾਲ ਬੱਚੇ ਵੀ ਨੇ, ਬੱਚਿਆਂ ਦੀ ਵੀ ਤਪੱਸਿਆ ਹੈ, ਲੇਕਿਨ ਨਿਮਿਤ ਤਾਂ ਬ੍ਰਹਮਾ ਬਾਪ ਨੂੰ ਕਹਾਂਗੇ।
ਜੋ ਮਧੁਬਨ ਤਪਸਵੀ ਭੂਮੀ ਵਿੱਚ ਆਂਦੇ ਨੇ। ਬੱਚੇ, ਬ੍ਰਾਹਮਣ ਬੱਚੇ ਵੀ ਅਨੁਭਵ ਕਰਦੇ ਨੇ ਕਿ ਇੱਥੋਂ ਦਾ ਵਾਯੂਮੰਡਲ, ਇੱਥੋਂ ਦੇ ਵਾਈਬ੍ਰੇਸ਼ਨ ਸਹਿਜ ਯੋਗੀ ਬਣਾ ਦਿੰਦੇ ਨੇ। ਯੋਗ ਲਗਾਉਣ ਦੀ ਮਿਹਨਤ ਨਹੀਂ, ਸਹਿਜ ਲੱਗ ਜਾਂਦਾ ਹੈ। ਕਿਹੋ ਜਿਹੀਆਂ ਵੀ ਆਤਮਾਵਾਂ ਆਉਂਦੀਆਂ ਨੇ, ਕੁਝ ਨਾ ਕੁਝ ਅਨੁਭਵ ਕਰਕੇ ਜਾਂਦੀਆਂ ਨੇ। ਗਿਆਨ ਨੂੰ ਨਹੀਂ ਸਮਝਦੇ, ਲੇਕਿਨ ਅਲੌਕਿਕ ਪਿਆਰ, ਸ਼ਾਂਤੀ ਦਾ ਅਨੁਭਵ ਕਰਕੇ ਜਾਂਦੇ ਨੇ। ਕੁਝ ਨਾ ਕੁਝ ਪਰਿਵਰਤਨ ਕਰਨ ਦਾ ਸੰਕਲਪ ਕਰਕੇ ਹੀ ਜਾਂਦੇ ਨੇ। ਇਹ ਹੈ ਬ੍ਰਹਮਾ ਤੇ ਬ੍ਰਾਹਮਣ ਬੱਚਿਆਂ ਦੀ ਤਪੱਸਿਆ ਦਾ ਪ੍ਰਭਾਵ। ਨਾਲ ਸੇਵਾ ਦੀ ਵਿੱਧੀ, ਵੱਖ-ਵੱਖ ਪ੍ਰਕਾਰ ਦੀ ਸੇਵਾ ਬੱਚਿਆਂ ਤੋਂ ਪ੍ਰੈਕਟੀਕਲ ਵਿੱਚ ਕਰਾ ਕੇ ਦਿਖਾਈ। ਉਸੇ ਵਿੱਦਿਆ ਨੂੰ ਹੁਣ ਵਿਸਤਾਰ ਵਿੱਚ ਲਿਆ ਰਹੇ ਹੋ। ਜਿਵੇਂ ਬ੍ਰਹਮਾ ਬਾਪ ਦੇ ਤਿਆਗ, ਤਪੱਸਿਆ, ਸੇਵਾ ਦਾ ਫਲ ਤੁਸੀਂ ਸਭ ਬੱਚਿਆਂ ਨੂੰ ਮਿਲ ਰਿਹਾ ਹੈ, ਐਵੇਂ ਹਰ ਇੱਕ ਬੱਚਾ ਆਪਣੇ ਤਿਆਗ, ਤਪੱਸਿਆ, ਸੇਵਾ ਦਾ ਵਾਈਬ੍ਰੇਸ਼ਨ ਪੂਰੇ ਵਿਸ਼ਵ ਵਿੱਚ ਫੈਲਾਵੇ। ਜਿਵੇਂ ਸਾਇੰਸ ਦਾ ਬਲ ਆਪਣਾ ਪ੍ਰਭਾਵ ਪ੍ਰਤੱਖ ਰੂਪ ਵਿੱਚ ਦਿਖਾ ਰਹੇ ਨੇ, ਐਵੇਂ ਸਾਇੰਸ ਦੀ ਵੀ ਰਚਤਾ ਸਾਇਲੈਂਸ ਬਲ ਹੈ। ਸਾਇਲੈਂਸ ਬਲ ਨੂੰ ਹੁਣ ਪ੍ਰਤੱਖ ਦਿਖਾਉਣ ਦਾ ਸਮਾਂ ਹੈ। ਸਾਇਲੈਂਸ ਬਲ ਦਾ ਵਾਈਬ੍ਰੇਸ਼ਨ ਤੀਵਰ ਗਤੀ ਨਾਲ ਫੈਲਾਉਣ ਦਾ ਸਾਧਨ ਹੈ ਮਨ ਬੁੱਧੀ ਦੀ ਇਕਾਗਰਤਾ। ਇਹ ਇਕਾਗਰਤਾ ਦਾ ਅਭਿਆਸ ਵਧਣਾ ਚਾਹੀਦਾ ਹੈ। ਇਕਾਗਰਤਾ ਦੀ ਸ਼ਕਤੀਆਂ ਦੁਆਰਾ ਵਾਯੂਮੰਡਲ ਬਣਾ ਸਕਦੇ ਹੋ। ਹਲਚਲ ਦੇ ਕਾਰਨ ਪਾਵਰਫੁਲ ਵਾਯੂਮੰਡਲ ਨਹੀਂ ਬਣ ਸਕਦਾ। ਬਾਪ ਦਾਦਾ ਅੱਜ ਦਿਖ ਰਹੇ ਸੀ। ਇਕਾਗਰਤਾ ਦੀ ਸ਼ਕਤੀ ਹਾਲੇ ਹੋਰ ਚਾਹੀਦੀ ਹੈ। ਸਭ ਬੱਚਿਆਂ ਦਾ ਇੱਕ ਹੀ ਦ੍ਰਿੜ ਸੰਕਲਪ ਹੋਵੇ, ਅਸੀਂ ਆਪਣੇ ਭਾਈ ਭੈਣਾਂ ਦੇ ਦੁੱਖ ਦੀਆਂ ਘਟਨਾਵਾਂ ਪਰਿਵਰਤਨ ਹੋ ਜਾਣ, ਦਿਲ ਤੋਂ ਰਹਿਮ ਇਮਰਜ ਕਰੋ ਕਿ ਜਦੋਂ ਸਾਇੰਸ ਦੀ ਸ਼ਕਤੀ ਹਲਚਲ ਮਚਾ ਸਕਦੀ ਹੈ ਤਾਂ ਐਨੇ ਸਾਰੇ ਬ੍ਰਾਹਮਣਾਂ ਦੇ ਸਾਇਲੈਂਸ ਦੀ ਸ਼ਕਤੀ ਰਹਿਮ ਦਿਲ ਦੀ ਭਾਵਨਾ ਦੁਆਰਾ, ਸੰਕਲਪ ਦੁਆਰਾ ਹਲਚਲ ਨੂੰ ਪਰਿਵਰਤਨ ਨਹੀਂ ਕਰ ਸਕਦੀ? ਜਦੋਂ ਕਰਨਾ ਹੀ ਹੈ, ਹੋਣਾ ਹੀ ਹੈ, ਤਾਂ ਇਸ ਗੱਲ ਤੇ ਵਿਸ਼ੇਸ਼ ਅਟੈਂਸ਼ਨ ਦਿਓ। ਜਦੋਂ ਤੁਸੀਂ ਗ੍ਰੇਟ ਗ੍ਰੇਟ ਗ੍ਰੈਂਡਫਾਦਰ ਦੇ ਬੱਚੇ ਹੋ, ਤੁਹਾਡੀ ਹੀ ਸਾਰੀ ਬਿਰਾਦਰੀ ਹੈ, ਸ਼ਾਖਾਵਾਂ ਨੇ, ਪਰਿਵਾਰ ਨੇ, ਤੁਸੀਂ ਹੀ ਭਗਤਾਂ ਦੇ ਇਸ਼ਟ ਦੇਵ ਹੋ। ਇਹ ਨਸ਼ਾ ਹੈ ਕਿ ਅਸੀਂ ਹੀ ਇਸ਼ਟ ਦੇਵ ਹਾਂ। ਭਗਤ ਚਿੱਲਾ ਰਹੇ ਨੇ, ਤੁਸੀਂ ਸੁਣ ਰਹੇ ਹੋ। ਉਹ ਪੁਕਾਰ ਰਹੇ ਨੇ, ਹੇ ਇਸ਼ਟ ਦੇਵ, ਤੁਸੀਂ ਸਿਰਫ ਸੁਣ ਰਹੇ ਹੋ, ਉਹਨਾਂ ਨੂੰ ਰਿਸਪੌਂਸ ਕਿਉਂ ਨਹੀਂ ਕਰਦੇ? ਤਾਂ ਬਾਪ ਦਾਦਾ ਕਹਿੰਦੇ ਨੇ, ਹੇ ਭਗਤਾਂ ਦੇ ਇਸ਼ਟ ਦੇਵ, ਹੁਣ ਪੁਕਾਰ ਸੁਣੋ, ਰਿਸਪੌਂਸ ਦਿਓ। ਸਿਰਫ ਸੁਣੋ ਨਹੀਂ, ਕੀ ਰਿਸਪੌਂਸ ਦਿਓਗੇ? ਪਰਿਵਰਤਨ ਦਾ ਵਾਯੂਮੰਡਲ ਬਣਾਓ।
ਤੁਹਾਡਾ ਰਿਸਪੌਂਸ ਉਹਨਾਂ ਨੂੰ ਨਹੀਂ ਮਿਲਦਾ, ਉਹ ਵੀ ਅਲਬੇਲੇ ਹੋ ਜਾਂਦੇ ਨੇ, ਚਿੱਲਾਂਦੇ ਨੇ, ਫਿਰ ਚੁੱਪ ਹੋ ਜਾਂਦੇ ਨੇ। ਬ੍ਰਹਮਾ ਬਾਪ ਦੇ ਹਰ ਕਾਰਜ ਦੇ ਉਤਸ਼ਾਹ ਨੂੰ ਦੇਖਿਆ ਹੀ ਹੈ ਨਾ। ਜਿਵੇਂ ਸ਼ੁਰੂ ਵਿੱਚ ਉਮੰਗ ਸੀ, ਚਾਬੀ ਚਾਹੀਦੀ ਹੈ। ਹੁਣ ਵੀ ਬ੍ਰਹਮਾ ਬਾਪ ਇਹੀ ਸ਼ਿਵ ਬਾਪ ਤੋਂ ਕਹਿੰਦੇ, ਮੈਨੂੰ ਘਰ ਦੇ ਦਰਵਾਜ਼ੇ ਦੀ ਚਾਬੀ ਦਿਓ, ਲੇਕਿਨ ਨਾਲ ਜਾਣ ਵਾਲੇ ਵੀ ਤਾਂ ਤਿਆਰ ਹੋਣ ਨਾ। ਕੱਲਾ ਜਾ ਕੇ ਕੀ ਕਰੇਗਾ? ਹੁਣ ਨਾਲ ਜਾਣਾ ਹੈ ਜਾਂ ਪਿੱਛੇ ਪਿੱਛੇ ਜਾਣਾ ਹੈ? ਨਾਲ ਜਾਣਾ ਹੈ ਨਾ। ਤਾਂ ਬ੍ਰਹਮਾ ਬਾਪ ਕਹਿੰਦੇ ਨੇ, ਬੱਚਿਆਂ ਤੋਂ ਪੁੱਛੋ ਕਿ ਜੇਕਰ ਬਾਪ ਚਾਬੀ ਦੇ ਦੇਵੇ ਤਾਂ ਤੁਸੀਂ ਐਵਰ ਰੈਡੀ ਹੋ? ਐਵਰ ਰੈਡੀ ਹੋ ਜਾਂ ਰੈਡੀ ਹੋ? ਰੈਡੀ ਨਹੀਂ, ਐਵਰ ਰੈਡੀ। ਤਿਆਗ, ਤਪੱਸਿਆ, ਸੇਵਾ, ਤਿੰਨੋਂ ਹੀ ਪੇਪਰ ਤਿਆਰ ਹੋ ਗਏ। ਬ੍ਰਹਮਾ ਬਾਪ ਮੁਸਕਰਾਉਂਦੇ ਨੇ। ਪਿਆਰ ਦੇ ਆਂਸੂ ਤਾਂ ਬਹੁਤ ਵਹਾਂਦੇ ਹੋ। ਬ੍ਰਹਮਾ ਬਾਪ ਉਹ ਆਂਸੂ ਮੋਤੀ ਸਮਾਨ ਦਿਲ ਵਿੱਚ ਸਮਾਂਦੇ ਵੀ ਨੇ। ਲੇਕਿਨ ਇੱਕ ਸੰਕਲਪ ਜ਼ਰੂਰ ਚੱਲਦਾ ਹੈ ਕਿ ਸਾਰੇ ਐਵਰ ਰੈਡੀ ਕਦੋਂ ਬਣਨਗੇ? ਡੇਟ ਦੇ ਦੇਵੇ। ਤੁਸੀਂ ਕਹੋਗੇ ਅਸੀਂ ਤਾਂ ਐਵਰ ਰੈਡੀ ਹਾਂ, ਲੇਕਿਨ ਤੁਹਾਡੇ ਜੋ ਸਾਥੀ ਨੇ ਉਹਨਾਂ ਨੂੰ ਵੀ ਤਾਂ ਨਾਲ ਬਣਾਓ, ਜਾਂ ਉਹਨਾਂ ਨੂੰ ਛੱਡ ਕੇ ਚੱਲ ਜਾਓਗੇ? ਤੁਸੀਂ ਕਹੋਗੇ ਬ੍ਰਹਮਾ ਬਾਪ ਤਾਂ ਚਲਾ ਗਿਆ ਨਾ, ਲੇਕਿਨ ਉਸ ਨੂੰ ਤਾਂ ਇਹ ਰਚਨਾ ਰਚਨੀ ਥੀ, ਅਵਿਅਕਤ ਰਚਨਾ, ਫਾਸਟ ਵਿਰਦੀ ਦੀ ਜ਼ਿੰਮੇਵਾਰੀ ਸੀ। ਤਾਂ ਸਾਰੇ ਐਵਰ ਰੈਡੀ ਹੈ, ਇੱਕ ਨਹੀਂ ਸਾਰਿਆਂ ਨੂੰ ਨਾਲ ਲੈ ਜਾਣਾ ਹੈ ਨਾ, ਜਾਂ ਕੱਲੇ ਕੱਲੇ ਜਾਓਗੇ? ਸਾਰੇ ਐਵਰ ਰੈਡੀ ਹੋ ਜਾਂ ਹੋ ਜਾਓਗੇ? ਬੋਲੋ। ਘੱਟ ਤੋਂ ਘੱਟ ਨੌ ਲੱਖ ਤਾਂ ਨਾਲ ਜਾਣ, ਨਹੀਂ ਤਾਂ ਰਾਜ ਕਿਸ ਤੇ ਕਰੋਗੇ? ਆਪਣੇ ਉੱਪਰ ਰਾਜ ਕਰੋਗੇ ਕਾ? ਬ੍ਰਹਮਾ ਬਾਪ ਦੀ ਇਹੀ ਸਭ ਬੱਚਿਆਂ ਦੇ ਪ੍ਰਤੀ ਸ਼ੁਭ ਭਾਵਨਾ, ਸ਼ੁਭ ਕਾਮਨਾ ਕਿ ਐਵਰ ਰੈਡੀ ਬਣੋ, ਐਵਰ ਰੈਡੀ ਬਣਾਓ। ਅੱਜ ਵਤਨ ਵਿੱਚ ਵਿਸ਼ੇਸ਼ ਸਾਰੇ ਆਦਿ ਰਤਨ, ਸੇਵਾ ਦੇ ਆਦਿ ਰਤਨ ਇਮਰਜ ਹੋਏ। ਐਡਵਾਂਸ ਪਾਰਟੀ ਕਹਿੰਦੀ ਹੈ ਅਸੀਂ ਤਾਂ ਤਿਆਰ ਹਾਂ। ਕਿਸ ਗੱਲ ਦੇ ਲਈ ਤਿਆਰ ਨੇ? ਉਹ ਕਹਿੰਦੇ ਨੇ ਇਹ ਪ੍ਰਤੱਖਤਾ ਦਾ ਨਗਾੜਾ ਵਜਾਣ, ਅਸੀਂ ਸਾਰੇ ਪ੍ਰਤੱਖ ਹੋ ਕੇ ਨਵੀਂ ਸ੍ਰਿਸ਼ਟੀ ਦੀ ਰਚਨਾ ਦੇ ਨਿਮਿਤ ਬਣਾਂਗੇ। ਅਸੀਂ ਤਾਂ ਆਵਾਹਨ ਕਰ ਰਹੇ ਹਾਂ, ਨਈ ਸ੍ਰਿਸ਼ਟੀ ਦੀ ਰਚਨਾ ਕਰਨ ਵਾਲੇ ਆਓ। ਹਾਲੇ ਕੰਮ ਸਾਰਾ ਉਹਨਾਂ ਦੇ ਉੱਪਰ ਹੈ। ਨਗਾੜਾ ਵਜਾ ਦਿਓ, ਆ ਗਿਆ, ਆ ਗਿਆ, ਆ ਗਿਆ ਦਾ ਨਗਾੜਾ ਵਜਾਓ। ਨਗਾੜਾ ਵਜਾਣਾ ਆਂਦਾ ਹੈ ਨਾ, ਵਜਾਣਾ ਤਾਂ ਹੈ ਹੀ ਨਾ। ਹੁਣ ਬ੍ਰਹਮਾ ਬਾਪ ਕਹਿੰਦੇ ਨੇ ਡੇਟ ਲੈ ਕੇ ਆਓ। ਤੁਸੀਂ ਲੋਕ ਵੀ ਕਹਿੰਦੇ ਹੋ ਨਾ ਕਿ ਬਿਨਾਂ ਡੇਟ ਤੋਂ ਕੋਈ ਕੰਮ ਨਹੀਂ ਹੁੰਦਾ, ਤਾਂ ਇਸ ਦੀ ਵੀ ਡੇਟ ਬਣਾਓ। ਡੇਟ ਬਣਾ ਸਕਦੇ ਹੋ।
ਬਾਪ ਕਹਿੰਦੇ ਨੇ ਤੁਸੀਂ ਬਣਾਓ, ਬਾਪ ਕਹਿੰਦੇ ਨੇ ਅੱਜ ਹੀ ਬਣਾਓ। ਕਾਨਫਰੰਸ ਦੀ ਡੇਟ ਫਿਕਸ ਕੀਤੀ ਤੇ ਇਹ ਵੀ ਐਸ ਦੇ ਵੀ ਕਾਨਫਰੰਸ ਕਰੋ ਨਾ। ਵਿਦੇਸ਼ੀ ਕੀ ਸਮਝਦੇ ਨੇ? ਡੇਟ ਫਿਕਸ ਹੋ ਸਕਦੀ ਹੈ? ਡੇਟ ਫਿਕਸ ਕਰੋਗੇ, ਹਾਂ ਜਾਂ ਨਾ? ਅੱਛਾ, ਦਾਦੀ ਜਾਨਕੀ ਦੇ ਨਾਲ ਰਾਏ ਕਰਕੇ ਦੱਸਣਾ। ਅੱਛਾ, ਦੇਸ਼ ਵਿਦੇਸ਼ ਦੇ ਚਾਰੋਂ ਓਰ ਦੇ ਬਾਪ ਦਾਦਾ ਦੇ ਅਤੀ ਸਮੀਪ, ਅਤੀ ਪਿਆਰੇ, ਅਤੀ ਨਿਆਰੇ ਬਾਪ ਦਾਦਾ ਦੇਖ ਰਹੇ ਨੇ। ਸਾਰੇ ਬੱਚੇ ਲਗਨ ਵਿੱਚ ਮਗਨ ਹੋ ਲਵਲੀਨ ਸਰੂਪ ਵਿੱਚ ਬੈਠੇ ਹੋਏ ਨੇ, ਸੁਣ ਵੀ ਰਹੇ ਨੇ, ਮਿਲਨ ਦੇ ਝੂਲੇ ਵਿੱਚ ਝੂਲ ਰਹੇ ਨੇ। ਦੂਰ ਨਹੀਂ, ਲੇਕਿਨ ਨੈਣਾਂ ਦੇ ਸਾਹਮਣੇ ਵੀ ਨੇ, ਸਮਾਏ ਹੋਏ ਵੀ ਨੇ। ਅਜਿਹੇ ਸਨਮੁਖ ਮਿਲਣ ਵਾਲੇ ਅਵਿਅਕਤ ਰੂਪ ਵਿੱਚ ਲਵਲੀਨ ਬੱਚੇ, ਸਦਾ ਬਾਪ ਸਮਾਨ ਤਿਆਗ ਤਪੱਸਿਆ ਸੇਵਾ ਦਾ ਸਬੂਤ ਦਿਖਾਣ ਵਾਲੇ ਸਪੂਤ ਬੱਚੇ, ਸਦਾ ਇਕਾਗਰਤਾ ਦੀ ਸ਼ਕਤੀ ਦੁਆਰਾ ਵਿਸ਼ਵ ਦਾ ਪਰਿਵਰਤਨ ਕਰਨ ਵਾਲੇ ਵਿਸ਼ਵ ਪਰਿਵਰਤਕ ਬੱਚੇ, ਸਦਾ ਬਾਪ ਸਮਾਨ ਤੀਵਰ ਪੁਰਸ਼ਾਰਥ ਦੁਆਰਾ ਉੱਡਣ ਤੇ ਡਬਲ ਲਾਈਟ ਬੱਚਿਆਂ ਨੂੰ ਬਾਪ ਦਾਦਾ ਦਾ ਬਹੁਤ ਬਹੁਤ ਯਾਦ ਪਿਆਰ ਤੇ ਨਮਸਤੇ। ਰੂਹਾਨੀ ਬੱਚਿਆਂ ਦੀ ਰੂਹਾਨੀ ਬਾਪ ਦਾਦਾ ਨੂੰ ਨਮਸਤੇ, ਨਮਸਤੇ, ਨਮਸਤੇ ਜੀ। ਹੁਣ ਬਾਬਾ ਮੁਲਾਕਾਤ ਕਰ ਰਹੇ ਨੇ, ਰਾਜਸਥਾਨ ਦੇ ਸੇਵਾਧਾਰੀ ਆਏ ਹੋਏ ਨੇ। ਬਾਬਾ ਨੇ ਕਿਹਾ ਬਹੁਤ ਅੱਛਾ ਸੇਵਾ ਦਾ ਚਾਂਸ ਰਾਜਸਥਾਨ ਨੂੰ ਮਿਲਿਆ। ਰਾਜਸਥਾਨ ਦਾ ਜਿਹੋ ਜਿਹਾ ਨਾਮ ਹੈ ਰਾਜਸਥਾਨ, ਤਾਂ ਰਾਜਸਥਾਨ ਤੋਂ ਰਾਜਾ ਕੁਆਲਿਟੀ ਵਾਲੇ ਨਿਕਾਲੋ, ਪਰਜਾ ਨਹੀਂ, ਰਾਜ ਘਰਾਣੇ ਦੇ ਰਾਜਾ ਨਿਕਾਲੋ, ਤਾਂ ਹੀ ਜੈਵਾ ਜਿਹੋ ਜਿਹਾ ਨਾਮ ਰਾਜਸਥਾਨ, ਉਵੇਂ ਹੀ ਜਿਹੋ ਜਿਹਾ ਨਾਮ ਉਹੋ ਜਿਹੀ ਸੇਵਾ ਦੀ ਕੁਆਲਿਟੀ ਨਿਕਲੇਗੀ। ਹੈ ਕੋਈ ਛਿਪੇ ਹੋਏ ਰਾਜਾ ਲੋਕ ਜਾਂ ਹਾਲੇ ਬਾਦਲਾਂ ਵਿੱਚ ਨੇ? ਵੈਸੇ ਜੋ ਬਿਜ਼ਨਸਮੈਨ ਨੇ ਉਹਨਾਂ ਦੀ ਸੇਵਾ ਤੇ ਵਿਸ਼ੇਸ਼ ਅਟੈਂਸ਼ਨ ਦਿਓ। ਇਹ ਮਿਨਿਸਟਰ ਸੈਕਟਰੀ ਤਾਂ ਬਦਲਦੇ ਰਹਿੰਦੇ ਨੇ, ਲੇਕਿਨ ਬਿਜ਼ਨਸਮੈਨ ਬਾਪ ਤੋਂ ਵੀ ਬਿਜ਼ਨਸ ਕਰਨ ਵਿੱਚ ਅੱਗੇ ਵੱਧ ਸਕਦੇ ਨੇ। ਬਿਜ਼ਨਸਮੈਨ ਦੀ ਸੇਵਾ ਕਰਨ ਨਾਲ ਉਹਨਾਂ ਦੇ ਪਰਿਵਾਰ ਦੀਆਂ ਮਾਤਾਵਾਂ ਵੀ ਸਹਿ ਜਾ ਸਕਦੀਆਂ ਨੇ। ਕੱਲੀਆਂ ਮਾਤਾਵਾਂ ਨਹੀਂ ਚੱਲ ਸਕਦੀਆਂ, ਲੇਕਿਨ ਜੇਕਰ ਘਰ ਦਾ ਸਤੰਭ ਆ ਜਾਂਦਾ ਹੈ, ਪਰਿਵਾਰ ਆਪੇ ਹੀ ਹੌਲੀ-ਹੌਲੀ ਵੱਧਦਾ ਜਾਂਦਾ ਹੈ। ਇਸ ਲਈ ਰਾਜਸਥਾਨ ਨੂੰ ਰਾਜੇ ਕੁਆਲਿਟੀ ਨਿਕਾਲਣੀ ਹੈ। ਅਜਿਹਾ ਕੋਈ ਨਹੀਂ, ਐਵੇਂ ਨਾ ਕਹੋ, ਥੋੜਾ ਲੱਭਣਾ ਪਵੇਗਾ, ਲੇਕਿਨ ਹੈ। ਥੋੜਾ ਜਿਹਾ ਉਹਨਾਂ ਦੇ ਪਿੱਛੇ ਟਾਈਮ ਦੇਣਾ ਪਵੇਗਾ, ਬਿਜ਼ੀ ਰਹਿੰਦੇ ਨੇ ਨਾ। ਕੋਈ ਅਜਿਹੀ ਵਿਧੀ ਅਪਣਾਣੀ ਪਵੇਗੀ ਜੋ ਨਜ਼ਦੀਕ ਆਉਣ। ਬਾਕੀ ਚੰਗਾ ਹੈ, ਸੇਵਾ ਦਾ ਚਾਂਸ ਲਿਆ, ਹਰ ਜੋਨ ਲੈਂਦਾ ਹੈ। ਇਹ ਬਹੁਤ ਚੰਗਾ ਨਜ਼ਦੀਕ ਆਉਣ ਦਾ, ਦੁਆਵਾਂ ਲੈਣ ਦਾ ਸਾਧਨ ਹੈ। ਚਾਹੇ ਤੁਸੀਂ ਲੋਕਾਂ ਨੂੰ ਸਭ ਦੇਖਣ ਨਾ ਦੇਖਣ, ਜਾਣਨ ਨਾ ਜਾਣਨ, ਲੇਕਿਨ ਜਿੰਨੀ ਚੰਗੀ ਸੇਵਾ ਹੁੰਦੀ ਹੈ ਉਨੀਆਂ ਦੁਆਵਾਂ ਸਵਤਹ ਹੀ ਨਿਕਲਦੀਆਂ ਨੇ। ਉਹ ਦੁਆਵਾਂ ਪਹੁੰਚਦੀਆਂ ਬਹੁਤ ਜਲਦੀ ਨੇ। ਦਿਲ ਦੀਆਂ ਦੁਆਵਾਂ ਨੇ ਨਾ, ਦਿਲ ਵਿੱਚ ਪਹੁੰਚਦੀਆਂ ਨੇ ਜਲਦੀ।
ਬਾਪ ਦਾਦਾ ਤਾਂ ਕਹਿੰਦੇ ਨੇ ਸਭ ਤੋਂ ਸਹਿਜ ਪੁਰਸ਼ਾਰਥ ਹੈ ਦੁਆਵਾਂ ਦੋ, ਦੁਆਵਾਂ ਲਓ। ਦੁਆਵਾਂ ਤੋਂ ਜਦੋਂ ਖਾਤਾ ਭਰ ਜਾਏਗਾ ਤਾਂ ਭਰਪੂਰ ਖਾਤੇ ਵਿੱਚ ਮਾਇਆ ਵੀ ਡਿਸਟਰਬ ਨਹੀਂ ਕਰੇਗੀ। ਜਮਾ ਦਾ ਬਲ ਮਿਲਦਾ ਹੈ ਨਾ। ਰਾਜੀ ਰਹੋ, ਸਰਵ ਨੂੰ ਰਾਜੀ ਕਰੋ। ਹਰ ਇੱਕ ਦੇ ਸੁਭਾਵ ਦਾ ਰਾਜ ਜਾਣ ਕੇ ਰਾਜੀ ਕਰੋ। ਐਵੇਂ ਨਹੀਂ ਕਹੋ ਇਹ ਤਾਂ ਹੈ ਹੀ ਨਾਰਾਜ਼। ਤੁਸੀਂ ਖੁਦ ਰਾਜ ਨੂੰ ਜਾਣ ਜਾਓ, ਉਸ ਦੀ ਨਬਜ ਨੂੰ ਜਾਣ ਜਾਓ, ਫਿਰ ਦੁਆ ਦੀ ਦਵਾਈ ਦਿਓ ਤਾਂ ਸਹਿਜ ਹੋ ਜਾਵੇਗਾ। ਠੀਕ ਹੈ ਨਾ ਰਾਜਸਥਾਨ? ਰਾਜਸਥਾਨ ਦੀ ਟੀਚਰਸ ਬਹਿਣਾ ਉਠੋ, ਸੇਵਾ ਦੀ ਮੁਬਾਰਕ ਹੋ। ਸਹਿਜ ਪੁਰਸ਼ਾਰਥ ਕਰੋ, ਦੁਆਵਾਂ ਦਿੰਦੇ ਜਾਓ। ਲੈਣ ਦਾ ਸੰਕਲਪ ਨਾ ਕਰੋ, ਦਿੰਦੇ ਜਾਓ ਤਾਂ ਮਿਲਦਾ ਜਾਏਗਾ। ਦੇਣਾ ਹੀ ਲੈਣਾ ਹੈ, ਠੀਕ ਹੈ? ਐਵੇਂ ਹੈ ਨਾ, ਦਾਤਾ ਦੇ ਬੱਚੇ ਹੋ ਨਾ। ਕੋਈ ਦੇਵੇ ਤਾਂ ਦੇਵੇ, ਨਹੀਂ ਤਾਂ ਦਾਤਾ ਬਣ ਕੇ ਦਿੰਦੇ ਜਾਓ, ਤੁਹਾਨੂੰ ਆਪੇ ਹੀ ਮਿਲਦਾ ਜਾਏਗਾ। ਅੱਛਾ, ਜੋ ਇਸ ਕਲਪ ਵਿੱਚ ਪਹਿਲੀ ਵਾਰ ਆਏ ਨੇ ਉਹ ਹੱਥ ਉਠਾਓ। ਅੱਧਾ ਹਾਲ ਪਹਿਲੇ ਵਾਲੇ ਆਂਦੇ ਨੇ, ਅੱਧੇ ਨਵੇਂ ਆਂਦੇ ਨੇ। ਅੱਛਾ, ਪਿੱਛੇ ਵਾਲੇ ਕਿਨਾਰੇ ਵਿੱਚ ਬੈਠੇ ਹੋਏ ਸਾਰੇ ਸਹਿਜ ਯੋਗੀ ਹੋ? ਸਹਿਜ ਯੋਗੀ ਹੋ ਤਾਂ ਇੱਕ ਹੱਥ ਉਠਾਓ। ਅੱਛਾ, ਵਿਦਾਈ ਦੇ ਸਮੇਂ ਬਾਪ ਦਾਦਾ ਨੂੰ ਰਥ ਯਾਤਰਾਵਾਂ ਦਾ ਸਮਾਚਾਰ ਸੁਣਾਇਆ। ਬਾਬਾ ਬੋਲੇ, ਚਾਰੋਂ ਤਰਫ ਦੀਆਂ ਯਾਤਰਾਵਾਂ ਦਾ ਸਮਾਚਾਰ ਸਮੇਂ ਪ੍ਰਤੀ ਸਮੇਂ ਬਾਪ ਦਾਦਾ ਕੋਲ ਆਂਦਾ ਰਹਿੰਦਾ ਹੈ। ਅੱਛਾ, ਸਭ ਉਮੰਗ ਉਤਸ਼ਾਹ ਨਾਲ ਸੇਵਾ ਦਾ ਪਾਠ ਵਜਾ ਰਹੇ ਨੇ। ਭਗਤਾਂ ਨੂੰ ਦੁਆਵਾਂ ਮਿਲ ਰਹੀਆਂ ਨੇ, ਭਗਤਾਂ ਦੀਆਂ ਦੁਆਵਾਂ ਮਿਲ ਰਹੀਆਂ ਨੇ। ਜਿਨ੍ਹਾਂ ਭਗਤਾਂ ਦੀ ਭਗਤੀ ਪੂਰੀ ਹੋਈ ਉਹਨਾਂ ਨੂੰ ਬਾਪ ਦਾ ਪਰਿਚੈ ਮਿਲ ਜਾਏਗਾ। ਪਰਿਚੈ ਵਾਲਿਆਂ ਤੋਂ ਵੀ ਜੋ ਬੱਚੇ ਬਣਨਗੇ ਉਹ ਦਿਖਾਈ ਦਿੰਦੇ ਰਹਿਣਗੇ। ਬਾਕੀ ਸੇਵਾ ਚੰਗੀ ਚੱਲ ਰਹੀ ਹੈ। ਜੋ ਵੀ ਸਾਧਨ ਬਣਾਇਆ ਉਹ ਸਾਧਨ ਚੰਗਾ ਸਭ ਨੂੰ ਆਕਰਸ਼ਿਤ ਕਰ ਰਿਹਾ ਹੈ। ਹੁਣ ਰਿਜ਼ਲਟ ਵਿੱਚ ਕੌਣ-ਕੌਣ ਕਿਸ ਕੈਟਾਗਰੀ ਵਿੱਚ ਨਿਕਲਦਾ ਹੈ ਉਹ ਵੀ ਪਤਾ ਲੱਗ ਜਾਏਗਾ। ਸਾਰੇ ਭਗਤਾਂ ਦੀ ਤੁਹਾਡੀ ਸਭ ਦੀ ਨਜ਼ਰ ਦ੍ਰਿਸ਼ਟੀ ਮਿਲੀ, ਪਰਿਚੈ ਮਿਲਾ, ਇਹ ਵੀ ਚੰਗਾ ਸਾਧਨ ਹੈ। ਅੱਜ ਹੁਣ ਅੱਗੇ ਵੱਧ ਕੇ ਇਹਨਾਂ ਦੀ ਸੇਵਾ ਕਰ ਅੱਗੇ ਵਧਾਉਂਦੇ ਜਾਣਾ। ਜੋ ਵੀ ਰਥ ਸੇਵਾ ਵਿੱਚ ਸੇਵਾ ਕਰ ਰਹੇ ਨੇ, ਰਥ ਯਾਤਰਾ ਵਿੱਚ ਅਥਕ ਬਣ ਕੇ ਕਰ ਰਹੇ ਨੇ, ਉਹਨਾਂ ਸਾਰਿਆਂ ਨੂੰ ਯਾਦ ਪਿਆਰ ਬਾਪ ਦਾਦਾ ਸਾਰਿਆਂ ਨੂੰ ਦੇਖਦੇ ਰਹਿੰਦੇ ਨੇ। ਸਫਲਤਾ ਤਾਂ ਜਨਮ ਸਿੱਧ ਅਧਿਕਾਰ ਹੈ। ਅੱਛਾ, ਮੌਰੀਸ਼ੀਅਸ ਵਿੱਚ ਆਪਣੇ ਈਸ਼ਵਰੀ ਵਿਸ਼ਵ ਵਿਦਿਆਲਿਆ ਨੂੰ National Unity Award Prime Minister ਦੁਆਰਾ ਮਿਲਿਆ। ਮੌਰੀਸ਼ੀਅਸ ਵਿੱਚ ਵੈਸੇ ਵੀ ਵੀਆਈਪੀ ਦਾ ਕਨੈਕਸ਼ਨ ਚੰਗਾ ਰਿਹਾ ਹੈ, ਪ੍ਰਭਾਵ ਵੀ ਚੰਗਾ ਹੈ, ਇਸ ਲਈ ਗੁਪਤ ਸੇਵਾ ਦਾ ਫਲ ਮਿਲਿਆ। ਸਭ ਨੂੰ ਖਾਸ ਮੁਬਾਰਕ ਹੋ। ਅੱਛਾ, ਵਰਦਾਨ ਹੈ ਸਵਾਸਾ ਸਵਾਸ ਯਾਦ ਤੇ ਸੇਵਾ ਦੇ ਬੈਲੈਂਸ ਦੁਆਰਾ ਬਲੈਸਿੰਗ ਪ੍ਰਾਪਤ ਕਰਨ ਵਾਲੇ ਸਦਾ ਪ੍ਰਸੰਨ ਚਿੱਤ ਭਵ। ਸਵਾਸਾ ਸਵਾਸ ਯਾਦ ਤੇ ਸੇਵਾ ਦੇ ਬੈਲੈਂਸ ਦੁਆਰਾ ਬਲੈਸਿੰਗ ਪ੍ਰਾਪਤ ਕਰਨ ਵਾਲੇ ਸਦਾ ਪ੍ਰਸੰਨ ਚਿੱਤ ਭਵ। ਜਿਵੇਂ ਅਟੈਂਸ਼ਨ ਰੱਖਦੇ ਹੋ ਯਾਦ ਦਾ ਲਿੰਕ ਸਦਾ ਜੁਟਿਆ ਰਹੇ, ਐਵੇਂ ਸੇਵਾ ਵਿੱਚ ਸਦਾ ਲਿੰਕ ਜੁਟਿਆ ਰਹੇ। ਸਵਾਸੋ ਸਵਾਸ ਯਾਦ ਤੇ ਸਵਾਸੋ ਸਵਾਸ ਸੇਵਾ ਹੋਵੇ, ਇਸ ਨੂੰ ਕਹਿੰਦੇ ਨੇ ਬੈਲੈਂਸ। ਇਸ ਬੈਲੈਂਸ ਨਾਲ ਸਦਾ ਬਲੈਸਿੰਗ ਦਾ ਅਨੁਭਵ ਕਰਦੇ ਰਹੋਗੇ। ਇਹੀ ਆਵਾਜ਼ ਦਿਲ ਤੋਂ ਨਿਕਲੇਗਾ, ਆਸ਼ੀਰਵਾਦ ਨਾਲ ਬਲ ਰਹੇ ਹਾਂ। ਮਿਹਨਤ ਤੋਂ, ਯੁੱਧ ਤੋਂ ਛੁੱਟ ਜਾਓਗੇ। ਕਿਉਂ, ਕਿਆ, ਕਿਵੇਂ, ਇਹਨਾਂ ਪ੍ਰਸ਼ਨਾਂ ਤੋਂ ਮੁਕਤ ਹੋ ਸਦਾ ਪ੍ਰਸੰਨ ਚਿੱਤ ਰਹੋਗੇ। ਫਿਰ ਸਫਲਤਾ ਜਨਮ ਸਿੱਧ ਅਧਿਕਾਰ ਦੇ ਰੂਪ ਵਿੱਚ ਅਨੁਭਵ ਹੋਵੇਗੀ। ਸਲੋਗਨ ਹੈ, ਬਾਪ ਤੋਂ ਇਨਾਮ ਲੈਣਾ ਹੈ ਤਾਂ ਖੁਦ ਤੋਂ ਸਾਥੀਆਂ ਸਾਥੀਆਂ ਤੋਂ ਨਿਰਵਿਘਨ ਰਹਿਣ ਦਾ ਸਰਟੀਫਿਕੇਟ ਨਾਲ ਹੋਵੇ। ਬਾਪ ਤੋਂ ਇਨਾਮ ਲੈਣਾ ਹੈ ਤਾਂ ਖੁਦ ਤੋਂ ਤੇ ਸਾਥੀਆਂ ਤੋਂ ਨਿਰਵਿਘਨ ਰਹਿਣ ਦਾ ਸਰਟੀਫਿਕੇਟ ਨਾਲ ਹੋਵੇ। ਅੱਛਾ, ਓਮ ਸ਼ਾਂਤੀ।